ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲ ਕੇ ਆਉਣੇ ਆ ਲੁਧਿਆਣਾ ਸਾਈਡ, ਠੀਕ ਹੈ। ਉਸ ਨੂੰ ਬਲੌਗ ਦੇ ਵਿੱਚ ਪਤਾ ਹੀ ਲੱਗ ਜੂਗਾ ਕਿੱਧਰ ਜਾ ਕੇ ਆਉਣਾ। ਤੇ ਆਪਾਂ ਤਿਆਰ ਹੋ ਗਏ ਸੀ ਕਿਉਂਕਿ ਸੰਡੇ ਸੀ ਅੱਜ। ਤਾਂ ਪਹਿਲਾਂ ਅੱਜ ਕ੍ਰਿਕਟ ਖੇਡ ਕੇ ਆਏ ਆ ਸਵੇਰੇ ਸਵੇਰੇ, ਤੇ ਹੁਣ ਚੱਲਦੇ ਆ ਆਪਾਂ ਤਿਆਰ ਹੋ ਕੇ ਨੀਚੇ ਆ ਕੇ ਦੇਖਦੇ ਆ ਮੰਮੀ ਹੋਰੀ ਕੀ ਕਰੀ ਜਾਂਦੇ ਆ। ਤੇ ਮਨਪ੍ਰੀਤ ਤਿਆਰ ਹੋਈ ਜਾਂਦੀ ਆ, ਮੈਂ ਤੇ ਜੁਝਾਰ ਰੈਡੀ ਆ। ਜੁਝਾਰ ਦੀ ਦਾਦੀ ਕਿੱਥੇ ਆ ਤੇ ਕੀ ਕਰ ਰਹੀ ਆ?
ਹਾਂ ਪੁੱਤ, ਝਾੜੂ ਲਾਉਣੀ ਆ ਦਾਦੀ ਨੇ।
ਸਫਾਈਆਂ ਕਰੀ ਜਾਂਦੀ ਆ ਮੰਮੀ ਤਾਂ।
ਆ ਜਾ ਪੁੱਤ, ਆ ਆ ਜਾ ਮੇਰੀ ਹੱਡ ਮੇਰੇ ਪੁੱਤ। ਮਾਮਾ ਵੀਰੋ, ਨੋ ਮਾਮਾ ਵੀਰੋ, ਮੇਰੇ ਪੁੱਤ ਨੂੰ ਮਾਮੀ ਨਹੀਂ ਪਿਆ ਕਿਸੇ ਨੇ ਵਾਸਤਾ ਨਹੀਂ।
ਅਸੀਂ ਭਾਈ ਜਿੱਦੇ ਦਾ ਲਿਆਂਦਾ ਕੂਲਰ, ਇਹ 'ਚ ਪਾਣੀ ਨਹੀਂ ਪਾਇਆ ਹਨਾ ਅੰਮੀ?
ਨਾ,
ਮੋਟਰ ਤੇ ਵੀ ਅਸੀਂ ਚਲਾ ਕੇ ਨਹੀਂ ਦੇਖੀ।
ਇਹਦਾ ਪੂਰਾ ਵਧੀਆ, ਪੂਰਾ ਵਧੀਆ।
ਹੈਂ?
ਰਾਤ ਨੂੰ ਤਾਂ ਇੱਥੇ ਪਿਆ,
ਅੱਛਾ, ਫੇਰ?
ਕਹਿੰਦਾ ਦਾਦੀ ਮੈਂ ਤੁਹਾਡੇ ਨਾਲ ਫੋਨ ਪੈ ਗਿਆ।
ਹਾਂ।
ਤਾਂ ਰਾਤ ਤੜਕੇ ਕਹਿੰਦਾ ਦਾਦੀ ਮਜ਼ਾ ਹੀ ਆ ਗਿਆ। ਮੈਂ ਕਿਹਾ ਜਦੋਂ ਕਹਿੰਦਾ ਪਾਣੀ ਪਾਇਆ ਫੇਰ ਤਾਂ ਬੜਾ ਮਜ਼ਾ ਆਊਗਾ।
ਹਾਂ ਹਾਂ, ਉਹ ਹਵਾ ਵਾਲੀ ਵਧੀਆ ਹੈ ਇਹਦੀ।
ਠੰਡੀ ਠੰਡੀ ਹਵਾ।
Daddy mummy?
ਮੰਡੀ ਚ ਨੇ।
ਅੱਜ ਤੁਲ ਜੂ ਆਪਣੀ।
ਦੇਖੋ
ਬਾਰੇ ਇਹ ਦੱਸ, ਫਿਰ ਆਪਾਂ ਦੱਸਾਂਗੇ ਕੀ ਹੋ ਗਿਆ ਰਾਤ ਅੰਮੀ।
ਕਹਿੰਦਾ ਇੱਕ ਖਾਈ ਜਾਂਦਾ। ਬਾਲ ਖੋਲੀ ਉਹ ਤੋਂ ਗੁੰਤਾਜ ਤੋਂ ਹੋਰ ਚੱਬ ਕੇ ਦੰਦੀ ਵੱਢ ਕੇ ਖਾਈ ਜਾਵੇ ਹੋਰ।
ਇਹਨੇ ਹਾਂ ਬੋਲ ਫੇਰ ਕਿੰਨੀ ਨਾ ਫੇਰ ਮੰਮੀ ਪਤਾ ਕਿਵੇਂ ਲੱਗਿਆ?
ਉਹ ਤਾਂ ਬੈਠਾ ਹੈ ਖਾਈ ਜਾਵੇ ਨਾ, ਮੂੰਹ 'ਚ ਗਾਲੀ ਜੀ ਕਰੀ ਜਾਵੇ।
ਬੋਲ।
ਤੇ ਡੈਡੀ ਕਹਿੰਦਾ ਇਹਦੇ ਮੂੰਹ 'ਚ ਦੇਖ ਕੀ ਆ। ਮੈਂ ਕਿਹਾ ਕੁਛ ਵੀ ਨਹੀਂ, ਕੀ ਹੋਣਾਗਾ।
ਹਾਂ,
ਜਦੋਂ ਮੈਂ ਦੇਖਿਆ ਤਾਂ ਬਾਲ ਤੇ ਦੰਦੀ ਵੱਢੀ ਬੈਠਾ।
ਜਿਹੜੀ ਉਹ ਰਬੜੀ ਦੀ ਆ।
ਹਾਂ, ਰਬੜ ਜੇ ਦੀ। ਉਹ ਤਾਂ ਲੜ ਕੇ ਤਾਂ ਹੋਇਆ ਰਾਤ ਬਾਲ ਖਾ ਗਿਆ ਸੀ ਤੇਰੀ।
ਤੇਰੀ ਬਾਲ ਖਾ ਗਈ ਰਾਤ ਇਹ, ਤੇਰੀ ਬਾਲ ਖਾ ਗਈ ਰਾਤ ਇਹ, ਜਿਹਨੇ ਭੜਕਾਉਣ ਆਇਆ ਹੁੰਦਾ ਜਿਹੜੀ ਤੂੰ।
ਖਾ ਗਿਆ ਬਸ। ਉਹ ਪਈ ਆ ਦੰਦੀ ਵੱਢੀ।
ਬਚ ਗਿਆ, ਬਚਤ ਰਹੇਗੀ। ਪਤਾ ਲੱਗ ਗਿਆ। ਚੀਕੂ, ਇਹ ਚੀਕੂ ਨੂੰ ਖਾਣੀ ਚਾਹੀਦੀ ਆ, ਖਾਈ ਇਹ ਜਾਂਦਾਗਾ। ਤੇ ਖਾ ਰੋਟੀ, ਮੈਂ ਵੀ ਛੇਤੀ ਚੱਲੀਏ।
ਕਹਿੰਦਾ ਇਹ ਚਲਾਉਣੀ ਆ ਸਾਈਕਲ ਹੀ ਲੈ।
ਇਹ ਤਾਂ ਬੜਾ ਪ੍ਰਧਾਨ ਆ।
ਜੋਨੀ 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 ਆ ਦੇਖੀ ਬੋਲਦਾ ਯਾਰ।
ਲਓ ਵੀ ਆਪਾਂ ਖੜੇ ਆ
ਬੁਟੀਕ ਤੇ।
ਇਹ ਬਲੌਗ ਅਪਲੋਡ ਕਰਕੇ ਜਾਵਾਂਗੇ। ਡੈਡੀਕੇਸ਼ਨ ਲੈਵਲ ਵਾਲਾ ਹਾਈ ਆ ਸਾਡਾ।
ਬਾਲਾ ਹਾਈ ਆ।
ਬੁਟੀਕ ਤਾਂ ਅਸੀਂ ਖੋਲਿਆ ਨਹੀਂ, ਲੌਕ ਲੱਗਿਆ ਹੋਇਆ, ਐਤਵਾਰ ਅੱਜ।
ਅੱਜ ਕਿਤੇ ਜਾਣਾ ਸੀ ਤਾਂ ਨਹੀਂ ਖੋਲਿਆ, ਨਹੀਂ ਹੋ ਸਕਦਾ ਇਹ ਮਨਪ੍ਰੀਤ ਕੌਰ ਬੁਟੀਕ ਨਾ ਖੋਲੇ।
ਹਾਂ, ਆ ਰਮਣਾ ਸਾਡੇ ਨਾਲ ਜਾ ਰਿਹਾ ਅੱਜ।
ਐਂ ਦੱਸੋ। ਨਾਲ ਸਾਡਾ ਕਿੰਗ ਚੱਕਿਆ ਸੀ। ਕਿੰਗ ਸਾਹਿਬ, ਮੇਰੇ ਦਿਓਰ ਨੂੰ ਮਿਲ ਲਓ ਗਾਇਸ।
ਹਾਂ
ਤੁਸੀਂ ਕਹਿਣੇ ਹੁੰਦੇ ਹੋ ਮੇਰਾ ਕੋਈ ਦਿਓਰ ਜੇਠ, ਜੇਠ ਨੂੰ ਤੁਸੀਂ ਮਿਲੇ ਹੋ, ਜੇਠ ਜਠਾਣੀ ਨੂੰ, ਦਿਓਰ ਨੂੰ ਮਿਲ ਲਓ ਤੁਸੀਂ ਮੈਨੂੰ।
ਹੂੰ ਹਾਂ,
ਇਹ ਮੇਰਾ ਦਿਓਰ ਕੈਨੇਡਾ ਜਾ ਆਇਆ ਆ।
ਹਾਂ।
ਠੀਕ ਆ, ਹੁਣ ਅਸੀਂ ਇਹਨੂੰ ਯੂਕੇ ਭੇਜਣਾ ਗਾ।
ਹਾਂ।
ਤੁਸੀਂ ਸਾਰਿਆਂ ਨੇ ਪ੍ਰੇ ਕਰਿਓ ਵੀ ਸਾਡਾ ਮੁੰਡਾ ਜਲਦੀ ਜਲਦੀ ਯੂਕੇ ਚਲਾ ਜਾਵੇ।
ਆਹੋ, ਉੱਥੇ ਜਾ ਕੇ ਦਿਹਾੜੀਆਂ ਕਰੇ।
ਉੱਥੇ ਜਾ ਕੇ ਦਿਹਾੜੀਆਂ ਕਰੇ, ਡਾਲਰ ਕਮਾਵੇ।
ਹਾਂ, ਪਾਉਂਡ।
ਪਾਉਂਡ ਆ ਉੱਥੇ?
ਹਾਂ,
ਅੱਛਾ, ਡਾਲਰ ਕੈਨੇਡਾ ਕੇ, ਪਾਉਂਡ ਤੇ ਉੱਥੇ ਕੀ ਆ?
ਕਿੱਥੇ?
USA।
ਉੱਥੇ ਡਾਲਰ।
ਉੱਥੇ ਵੀ ਡਾਲਰ ਆ।
ਉੱਥੇ ਵੀ ਡਾਲਰ ਨੇ। ਠੀਕ ਠੀਕ ਆ, ਸਾਹਮਣੇ ਦਬਣਾ ਨਹੀਂ।
ਠੀਕ ਆ।
ਨਹੀਂ ਦਬਦੇ ਕਹਿੰਦਾ ਭਾਬੀ।
ਹੁਣ ਪੀਨੇ ਆਪਾਂ ਬਿੱਲੂ ਦੇ ਢਾਬੇ ਦੀ ਚਾਹ।
ਫਿਰ ਦੱਸਦੇ ਆ ਅੱਖ ਖੁੱਲੀ ਕਿ ਨਹੀਂ।
ਜਦੋਂ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਚਾਹ ਮੰਗ ਰਿਹਾ ਸੀ।
ਅੱਖਾਂ ਹੀ ਅੱਖਾਂ ਤੋਂ ਹੀ ਲਾ ਸਕਦੇ ਹੋ, ਅੱਖਾਂ ਚਾਹ ਮੰਗਦੀਆਂ ਨੇ।
ਤੇ ਹੁਣ ਅਸੀਂ ਚਾਹ ਪੀਨੇ ਆ ਬਿੱਲੂ ਦੇ ਢਾਬੇ ਤੋਂ।
ਗੋਦਰੇਜ ਹੈ ਡਾਇਰੈਕਟ।
ਬਿੱਲੂ ਢਾਬਾ, ਵੈਸ਼ਨੂ ਢਾਬਾ, ਮਠਿਆਈਆਂ, ਬ੍ਰੇਕਫਾਸਟ, ਲੰਚ, ਡਿਨਰ।
ਕਿਆ?
ਰਾਵਣਾ ਭੇਜਿਆ ਭਾਈ ਆਪਾਂ ਚਾਹ ਆਰਡਰ ਕਰਨ। ਨਾਲ ਖਾਣਾ ਦੱਸ ਕੀ ਆ ਮੈਂ ਵੀ ਫਿਰ?
ਕੀ ਹੈ ਇਹਨਾਂ ਦੇ ਖਾਣ ਨੂੰ?
ਆਹੀ ਕੁਛ ਮਠਿਆਈਆਂ ਮਠੂਈਆਂ, ਸਮੋਸੇ ਸਮਾਸੇ।
ਨਾ, ਸਮੋਸੇ।
ਹੋਰ?
ਬਿਸਕਿਟ ਲੈਂਗੇ, ਬਿਸਕਿਟ ਹੀ ਖਾਵਾਂਗੇ ਚਾਹ ਦੇ ਨਾਲ।
ਕਿਹੜੇ? ਕਿਹੜੇ?
ਕਿਹੜੇ? ਕੀ ਹੋ ਗਿਆ?
ਪੁੱਛਦਾ ਮੈਂ ਰਾਵਣੇ। ਰਾਵਣੇ, ਕੀ ਕਹਿੰਦੇ?
ਆਉਂਦੇ ਆ।
ਆਹ ਬਿਸਕਟ, ਬਿਸਕਟ ਕਹਿ ਦੀ ਨਾਲ।
ਕਿਵੇਂ?
ਬਿਸਕੁਟ ਕਹਿ ਦੀ ਕੋਈ ਨਾਲ ਯਾਰ।
ਕਿ ਆਹੀ ਹੈ ਬਿਸਕਿਟ ਸਾਰਿਆਂ ਨੂੰ ਵਧੀਆ ਹੈ। ਰਾਮਣੇ ਨੇ ਕਹਿਤਾ ਵੀ ਸਾਰਿਆਂ ਨੂੰ ਵਧੀਆ, ਤਾਂ ਰੱਖ ਲੈਂਦੇ।
ਫੜੋ ਚਾਹ, ਚੱਕੋ ਯਾਰ ਵੀ।
ਚੱਕੋ ਬਾਈ ਯਾਰ।
ਰਾਵਣੇ ਨੂੰ ਫੜਾ ਪਿੱਛੇ।
अरे पकड़ लेते हैं भाई यार।
ਇੱਥੇ ਰੱਖ ਲਾ। ਇੱਕ ਮਿੰਟ ਰੁਕ ਜਾ, ਰੁਕ ਜਾ ਤੂੰ। ਹਾਂ, ਇੱਥੇ ਰੱਖ ਦੇ। ਆ ਮਗਰਲੇ ਬੰਦੇ ਨੂੰ ਵੀ ਫੜਾ ਦੇ। ਰਾਵਣ, ਬਿਸਕਟ ਚੱਕ ਲਾ।
ਜੁਝਾਰ ਸਿੰਘ ਜੀ ਤਾਂ ਸੌਂ ਗਏ। ਸਿੱਧਾ ਏਸੀ ਆ, ਹਵਾ ਵੱਜਦੀ ਹੈ ਨਾ, ਤਾਂ ਕਰਕੇ ਮੈਂ ਢੱਕਤਾ। ਅੱਜ ਤੁਹਾਨੂੰ ਬਹੁਤ ਸਪੈਸ਼ਲ ਜਗ੍ਹਾ ਲੈ ਕੇ ਜਾ ਰਹੇ ਹਾਂ ਅਸੀਂ।
ਹਾਂ।
ਬਹੁਤ ਸਪੈਸ਼ਲ।
ਜਿਹੜੀ ਜਗ੍ਹਾ ਦੀ ਸਾਰਿਆਂ ਦੇ ਮਨਾਂ 'ਚ ਵਧੀਆ ਇੱਜ਼ਤ ਆ, ਹੈਨਾ?
ਹਾਂ, ਤੇ ਜਿਹਦੀ ਹਰ ਇੱਕ ਬੰਦਾ ਰਿਸਪੈਕਟ ਕਰਦਾ ਤੇ ਲੋਕ ਮਤਲਬ ਕਿ ਐ ਮੰਨ ਲਓ ਤੁਸੀਂ ਵੀ ਲੋਕ ਵੱਧ ਚੜ੍ਹ ਕੇ ਹਿੱਸਾ ਵੀ ਲੈਂਦੇ ਆ ਮੂਹਰੇ ਹੋ ਕੇ।
ਹਾਂ।
ਅਸੀਂ ਕਿੱਦੇ ਦੇ ਸੋਚ ਰਹੇ ਸੀਗੇ, ਪਰ ਪ੍ਰਮਾਤਮਾ ਨੇ ਸਾਨੂੰ ਅੱਜ ਜਿਹੜਾ ਹੈਗਾ ਮੌਕਾ ਦਿੱਤਾ।
ਤਾਂ ਫਿਰ ਹੁਣ ਅਸੀਂ ਜਾ ਰਹੇ ਹਾਂ ਉੱਧਰ ਨੂੰ।
ਹਾਂ।
ਤੇ ਲੁਧਿਆਣੇ ਵਾਲੀ ਸਾਈਡ ਜਾ ਰਹੇ ਹਾਂ, ਹੁਣ ਇਹ ਵੀ ਦੱਸ।
ਲੁਧਿਆਣੇ ਵਾਲੀ ਸਾਈਡ ਜਾ ਰਹੇ ਹਾਂ ਤੇ ਬਾਕੀ ਰਸਤੇ 'ਚ ਪਹਿਲਾਂ ਆਪਾਂ ਚਾਹ ਪੀਣੀ ਹੈ, ਕਿਉਂਕਿ ਮੇਰੀਆਂ ਤਾਂ ਅੱਖਾਂ ਹੀ ਮਿਚੀ ਜਾਂਦੀਆਂ ਨੇ।
ਅੱਜ ਘਰੇ ਇੰਨੇ ਪੀ ਕੇ ਆਏ ਸੀ।
ਅੱਜ ਘਰੇ ਚਾਹ ਨਹੀਂ ਪੀਤੀ ਤੇ ਚਾਹ ਬਿਨਾਂ ਤਾਂ ਕੁਝ ਨਹੀਂ ਬਣਦਾ। ਚਾਹੇ ਮੈਂ ਕਿੰਨੀ ਮਰਜ਼ੀ ਡਾਈਟ ਕਰ ਲਾਂ, ਜਿਮ ਕਰ ਲਾਂ, ਚਾਹ ਨਹੀਂ ਮੈਂ ਛੱਡ ਸਕਦੀ।
ਚਾਹ ਤਾਂ ਫਿਰ ਜ਼ਰੂਰੀ ਚੀਜ਼ ਹੈ।
ਰਾਮਣੇ, ਤੂੰ ਕਿੰਨੀ ਕੁ ਪੀਣਾ ਚਾਹ?
ਇੱਕ ਵਾਰ।
ਇੱਕ ਵਾਰੀ ਬਸ ਯਾਰ।
ਫਿਰ ਉੱਥੇ ਦੁਪਹਿਰੇ ਪੀਂਦਾ ਹੋਏਗਾ ਨਾ?
ਕੰਮ ਤੇ ਦੁਪਹਿਰੇ।
ਰੋਟੀ ਤੋਂ ਬਾਅਦ।
ਮੈਂ ਤਾਂ ਬਈ ਸਵੇਰੇ, ਉਸ ਤੋਂ ਬਾਅਦ ਇੱਕ ਵਾਰੀ ਫੇਰ, ਇੱਕ ਵਾਰੀ ਦੁਪਹਿਰੇ, ਐ ਨਹੀਂ ਪਤਾ ਹੱਥ ਨੇ ਵੀ ਜੇ ਟਾਈਮ ਜੇ ਨਾਲ ਘਰੇ ਆ ਜਾਂ 4 ਕੁ ਵਜੇ, ਇੱਕ ਵਾਰੀ ਉਦੋਂ ਫੇਰ ਬੰਦ। ਚਲੋ ਲੱਭਦੇ ਆ ਕੋਈ ਢਾਬਾ ਚਾਹ ਵਾਲਾ ਉੱਥੋਂ ਪੀਂਦੇ ਆ ਆਪਾਂ,
ਬਸ ਆਈ ਜਾਊ ਕੋਈ ਰਾਹ ਚ।
ਦੇਖਦੇ ਆ ਇੱਕ ਵਾਰੀ ਆਪਾਂ ਇੱਧਰ। ਲਓ ਬਈ ਗਾਇਸ, ਪਹੁੰਚ ਗਏ ਆਪਾਂ ਲੁਧਿਆਣੇ। ਉਹ ਬਾਈ ਬਾਈ ਦੇਖ ਬਾਈ ਹੱਥ ਛੱਡ ਕੇ ਚਲਾ ਰਿਹਾ ਸੀ ਮੋਟਰਸਾਈਕਲ, ਦੇਖ ਓਏ। ਹੈ ਰਿੱਕੀ, ਬਾਈ ਕਹਿੰਦਾ ਵੀ ਮੇਰੇ ਤੋਂ ਉੱਪਰ ਕੋਈ ਸਟੰਟ ਬਾਜੀ ਨਹੀਂ ਹੈਗਾ। ਹਾਂ, ਆਪਾਂ ਇੱਥੇ ਕਿਉਂ ਖੜੇ ਆ?
ਮੋੜਨਾ ਪਊ ਇੱਧਰ ਗੱਡੀ ਨੂੰ, ਟਰਨ ਮਾਰਨਾ।
ਓਕੇ Okay okay. ਲਓ ਬਈ, 1 2 3। ਅਭੀ ਆਪਾਂ ਚੱਲੇ ਆ। ਰਿੱਕੀ ਕਹਿੰਦਾ ਵੀ ਜਿੱਥੇ ਆਪਾਂ ਚੱਲੇ ਆ ਲੁਧਿਆਣੇ, ਤਾਂ ਲੁਧਿਆਣੇ ਦੇ ਵਿੱਚ ਹੀ ਆ ਗਿਆ। ਰਮਣਾ ਕਹਿੰਦਾ ਵੀ ਉਹ ਲੁਧਿਆਣੇ ਦੇ ਵਿੱਚ ਨਹੀਂ ਆਇਆ, ਲੁਧਿਆਣਾ ਹੀ ਇੱਧਰ ਨੂੰ ਬੜਾ ਆ ਗਿਆ। ਬੜਾ ਵੱਡਾ ਨਾ ਲੁਧਿਆਣਾ, ਦੇਖ ਲੈ ਇੱਥੋਂ ਤੱਕ ਪਹੁੰਚ ਗਿਆ, ਪਿੰਡ ਜੇ ਸਾਰੇ ਵਿੱਚ ਲੈ ਲਏ। ਚੰਡੀਗੜ੍ਹ ਵਾਲਾ ਹੀ ਕੰਮ ਹੋ ਗਿਆ, ਚੰਡੀਗੜ੍ਹ ਵੀ ਤਾਂ ਸਾਰੇ ਪਿੰਡ ਜੇ ਵਿੱਚ ਲੈ ਲਏ, ਉਹ ਚੀਜ਼ ਹੋ ਗਈ।
ਹੋਰ
ਬੱਦੋਵਾਲ ਪਿੰਡ ਪਹੁੰਚ ਗਏ ਆਪਾਂ, ਬੱਦੋਵਾਲ। ਹਾਂਜੀ, ਲਓ ਬਈ ਆਪਾਂ ਜਾਣਾਗਾ ਪਿੰਡ ਹਸਨਪੁਰ।
ਹਾਂਜੀ, ਸੇਵਾ
ਵੱਡੀ ਸੇਵਾ। ਲਓ ਵੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਿੰਡ ਹਸਨਪੁਰ। ਬੋਰਡ ਵੀ ਉਹੀ ਲੱਗਿਆ ਹੋਇਆ। ਆਪਾਂ ਜਾ ਰਹੇ ਹਾਂ ਪਿੰਡ ਹਸਨਪੁਰ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ। ਅੱਜ ਤੁਹਾਨੂੰ ਸਾਰਿਆਂ ਨੂੰ ਮਿਲਾਈਏ ਜਿੰਨੇ ਬਜ਼ੁਰਗ ਹੈਗੇ ਇੱਧਰ। ਹਾਂ, ਅਸੀਂ ਤੁਹਾਨੂੰ ਇਹੀ ਸੰਦੇਸ਼ ਦੇਵਾਂਗੇ ਵੀ ਮਿਹਨਤ ਹੀ ਕਰਨੀ ਚਾਹੀਦੀ ਜਿੰਨੇ ਕੁ ਜੋਗੇ ਆ, ਜਿੰਨੀ ਸੇਵਾ ਹੋ ਸਕੇ।
ਆਪਣੇ ਆਸ-ਪਾਸ ਕਰ ਦੋ ਵੀ ਉਹ ਚੀਜ਼ ਹੋਰ ਕੀ ਕਰਨੀ ਚਾਹੀਦੀ
ਹਾਂ ਹਾਂ,
ਤੇ ਬਾਤ ਨਹੀਂ ਚਾਹੀਦੀ ਆਸ-ਪਾਸ ਆਪਾਂ
ਪੜੀ ਜਾਂਦਾ ਪਤਾ ਨਹੀਂ, ਸ਼ਾਇਦ ਮੈਨੂੰ ਤਾਂ ਉਹੀ ਲੱਗਦਾ ਪਿਆ। ਦੇਖਦੇ ਹਾਂ ਜਾ ਕੇ, ਨਾਲੇ ਤੁਹਾਨੂੰ ਮਿਲਾਉਣੇ ਆ ਸਾਰਿਆਂ ਨੂੰ। ਸਾਹਮਣੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਇੱਧਰ ਹੈ। ਸਿੱਧਵਾਂ ਦਾ ਘਰ ਇੱਧਰਲੇ ਪਾਸੇ ਸੀਗਾ, ਉਹ ਸੀਗਾ।
ਉਹ ਵੀ ਸੋਹਣੀ ਉਹ
ਹਾਂ, ਉਹ ਦੇਖੋ ਲਿਖਿਆ ਤਾਂ ਹੋਇਆ ਸੀ
ਕੀ ਫੈਸਲਾ ਬਣਾ ਕੇ ਨਾ ਉਹ
ਹਾਂ, ਆ ਦੇਖੋ, ਆਹ ਥਾਂ ਦਾ ਬੋਰਡ ਲਿਖ ਕੇ ਆਏ
ਦੇਖ ਲਾ, ਹਸਨਪੁਰ ਦਾ ਨਾਮ ਚਮਕਾਤਾ ਉਹਨਾਂ ਨੇ ਦੁਨੀਆ 'ਚ, ਹਨਾ ਰਾਹੁਲ?
ਸਾਹਮਣੇ ਆ ਗਿਆ।
ਇਹ ਗੱਡੀ ਵਾਲੇ ਵੀ
ਹਾਂ, ਲਓ ਬਈ, ਪਹੁੰਚ ਗਏ ਆਪਾਂ। ਦਵਾਈਆਂ ਦਾ ਲੰਗਰ।
ਹਰ 14 ਦਿਨਾਂ ਬਾਅਦ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਫ੍ਰੀ ਕੈਂਪ ਲੱਗਦਾ ਇੱਥੇ।
ਹੋਰ ਵੀ ਲੋਕ ਆਉਂਦੇ ਹੋਣਗੇ ਇੱਥੇ।
ਬਹੁਤ ਲੈ ਸੇਵਾ ਕਰਨ ਵਾਲੀ ਬਈ।
ਲਓ ਵੀ, ਆਪਾਂ ਪਹੁੰਚ ਗਏ ਅੰਦਰ। ਠੀਕ ਆ, ਆ ਸਾਰੀ ਸੰਸਥਾ ਬਣੀ ਹੋਈ ਆ।
ਰਮਣੀ ਹਾਲ ਮੇਰੇ ਵਾਲੇ ਚ ਨਾ ਤੂੰ ਉਹ ਬਣਾਈ ਚੱਲੀ ਰੀਲਾਂ ਵਾਸਤੇ ਖੜੀ।
ਦਵਾਈਆਂ ਦਾ ਲੰਗਰ ਆ ਗਿਆ। ਠੀਕ ਹੈ, ਆ ਦੇਖੋ ਰਿੱਕੀ ਕੱਪੜੇ ਹਨਾ।
ਲੋਕ ਇੱਥੇ ਧਰ ਜਾਂਦੇ ਨੇ। ਆਪਾਂ ਕਿੱਧਰ ਚੱਲੀਏ ਫਿਰ ਰਮਣੇ?
ਹਾਂ ਦਾ ਸਵੀਲ ਨੰਬਰ 2 ਦਵਾਈਆਂ ਦਾ ਲੰਗਰ।
ਜਾਣਾ ਕਿੱਥੇ ਆ ਵੀ ਆਪਾਂ?
ਮੁੱਖ ਦਫ਼ਤਰ ਇੱਧਰ ਆ, ਪਾਰਕਿੰਗ ਵੀ ਇੱਧਰ ਆ ਲਿਖਿਆ ਹੋਇਆ ਹੈਗਾ।
ਕਿੱਧਰ?
ਪੁਰਾਣੇ ਮਰੀਜ਼ਾਂ ਦੀ ਲਾਈਨ
ਇਹ ਸਿੱਧੀਆਂ ਬਣਾਉਣੇ ਕਿ ਬਲੌਗ ਵਾਲੇ?
ਸਾਰੇ ਦੇਖ।
ਬਣੀ ਆਪਾਂ ਗੱਡੀ ਬਾਹਰ ਕਰ ਦਿੰਦੇ ਇੱਧਰੋਂ।
ਲਓ ਵੀ, ਇੱਥੇ ਪਹਿਲਾਂ ਸਿਕਿਉਰਿਟੀ ਗਾਰਡ, ਉਹ ਪਹਿਲਾਂ ਗੱਡੀ ਕਰਾਉਂਦੇ ਆ ਪਾਰਕਿੰਗ, ਇੱਥੇ ਪਾਰਕਿੰਗ ਹੋਊਗੀ, ਫਿਰ ਉਧਰ ਆਫਿਸ ਬਣਿਆ ਹੋਇਆ, ਫਿਰ ਆਪਾਂ ਦਫ਼ਤਰ ਚ ਜਾਵਾਂਗੇ।
ਦੇਖੋ ਰਮਣੇ, ਬਰਾਂਡੇ ਹੋਣੀ ਗੱਡੀ ਆ।
ਫਿਰ ਰਿੱਕੀ ਲੋਕ ਵੀ ਬਾਹਲੇ ਨੇ। ਮੈਨੂੰ ਐਂ ਲੱਗਦਾ ਵੀ ਜੇ ਬੰਦੇ ਠੀਕ ਹੁੰਦੇ ਆ ਉਹਨੂੰ ਘਰੇ ਲੈ ਜਾਣਾ ਚਾਹੀਦਾ, ਫਿਰ ਤਾਂ ਜੋ ਹੋਰ ਹਨਾ ਜਿਨ੍ਹਾਂ ਨੂੰ ਲੋੜ ਆ ਉਹ ਹੋਰ ਲੋਕ ਇੱਥੇ।
ਆਪਾਂ ਕੱਢ ਲਈਏ ਫਿਰ ਸਮਾਨ ਹੁਣੀ।
ਹਾਂ, ਤੇ ਪਹਿਲਾਂ ਦਫ਼ਤਰ ਚਲੇ ਜਾਂਦੇ, ਫਿਰ ਕੱਢ ਲਾਂਗੇ। ਲਓ ਬਈ, ਸੁਪਨਿਆਂ ਦਾ ਘਰ ਦੇਖ ਲਓ ਸਾਰੇ ਜਾਣੇ। ਇੱਥੇ ਲੋਕ ਸੇਵਾ ਕਰਨ ਆਉਂਦੇ ਆ ਜਾਂ ਗੱਡੀ 'ਚ ਆ ਕੱਪੜੇ ਲੈ ਕੇ ਆਏ ਨੇ। ਲਓ ਬਈ, ਇਹ ਹੈਗਾ ਦਫ਼ਤਰ। ਪਹਿਲਾਂ ਇੱਥੇ ਦਾਨ ਕਰਕੇ ਫਿਰ ਇੱਥੇ ਦਫ਼ਤਰ ਤੇ ਆਪਾਂ ਨੂੰ ਕੋਈ ਨਾਲ ਭੇਜੂਗਾ, ਫਿਰ ਆਪਾਂ ਉੱਥੇ ਅੰਦਰ ਸਾਰਾ ਤੁਹਾਨੂੰ ਦਿਖਾਵਾਂਗੇ, ਹੈਨਾ? ਕਿਵੇਂ? ਹਾਂਜੀ, ਬਣਾ ਲਓ ਪਲੀਜ਼, thank you.
ਇਹ ਜਿਹੜਾ ਸਫ਼ਰ ਆ ਮਿੰਟੂ ਬਾਈ ਦਾ, ਇਹ ਢਾਬੇ ਤੋਂ ਸ਼ੁਰੂ ਹੋਇਆ ਸੀ ਨਾ। ਇਹਨਾਂ ਦਾ ਢਾਬਾ ਹੁੰਦਾ ਸੀ 2016 ਚ।
ਮਨੁੱਖਤਾ ਦੀ ਸੇਵਾ ਸਭ ਤੋਂ ਢਾਬੇ ਤੋਂ ਸ਼ੁਰੂ ਹੋਇਆ ਸੀ, ਢਾਬਾ ਹੁੰਦਾ ਸੀ ਵੀਰ ਜਿਹੜਾ ਅਰੁਣ ਕੁਮਾਰ ਸ਼ੁਕਲਾ ਦੀ ਸੇਵਾ ਤੋਂ ਸ਼ੁਰੂ ਹੋਇਆ ਸੀ ਮਨੁੱਖਤਾ ਦੀ ਸੇਵਾ।
ਸਭ ਤੋਂ ਪਹਿਲਾਂ ਅਰੁਣ ਕੁਮਾਰ ਸ਼ੁਕਲਾ ਜੀ ਇਹਨਾਂ ਦੇ ਲੈ ਕੇ ਆਏ ਸੀ, ਇਹਨਾਂ ਦੇ ਕੀੜੇ ਪਏ ਹੋਏ ਸੀ।
ਹਾਂ, 24 ਮਈ 2016 ਤੋਂ ਦੋਰਾਹੇ ਢਾਬੇ ਉੱਪਰ, ਫਿਰ 2017 ਮਾਰਚ 2019 ਤੱਕ ਪਿੰਡ ਬਾਰਨਹਾੜੇ ਦੀ ਧਰਤੀ ਉੱਪਰ, ਤੇ ਉਸ ਤੋਂ ਬਾਅਦ 2019 ਤੋਂ ਪਿੰਡ ਹਸਨਪੁਰ ਦੀ ਧਰਤੀ ਤੇ ਇਹ ਸੁਪਨਿਆਂ ਦਾ ਘਰ ਆ ਜਿਹੜਾ ਉਹ ਰੂਪ ਲੈ ਕੇ ਆਇਆ ਸੀਗਾ।
ਫਿਰ ਹਾਂ ਹਾਂ
ਤੇ ਫਿਰ ਇਸ ਤੋਂ ਬਾਅਦ 2016 ਦੇ ਵਿੱਚ ਤਾਂ ਦੇਖ ਇੰਨੇ ਕਿ ਫਿਰ 2017 ਚ ਓਨਾ ਵਾਲਾ ਹੜ੍ਹ ਆ, ਬਾਰਨ ਹੜ੍ਹ ਆ, ਫਿਰ 19, ਤੇ ਹੁਣ 2025 ਚ ਦੇਖੋ, 2021 ਚ ਐਡਾ ਸੀਗਾ ਪਰਿਵਾਰ।
ਹੂੰ ਆ 2024 ਚ।
ਆ 2024-25 ਚ ਐਡਾ ਪਰਿਵਾਰ।
ਅੱਜ ਦੀ ਡੇਟ 'ਚ ਸਾਡੇ ਕੋਲ 850 ਤੋਂ ਪਲੱਸ ਬੰਦੇ ਰਹਿ ਰਹੇ ਆ। ਜਿੰਨੇ ਵੀ ਬੰਦਿਆਂ ਦੇ ਤੁਸੀਂ ਪੈਰਾਂ ਦੇ ਉੱਤੇ ਪੱਟੀਆਂ ਹੋਈਆਂ ਦੇਖੋ, ਕਿਸੇ ਦੇ ਕੋਈ ਹੱਥ ਦੇ ਉੱਤੇ ਆ, ਸਿਰ ਦੇ ਉੱਤੇ ਆ, ਸਾਰੇ ਬੰਦਿਆਂ ਦੇ ਕੀੜੇ ਪਏ ਨੇ। ਜਦੋਂ ਜਿਹੜੇ ਬੰਦੇ ਮਿਲਦੇ ਆ, ਉਹ ਬਹੁਤ ਜ਼ਿਆਦਾ ਮਾੜੀ ਕੰਡੀਸ਼ਨ ਹੁੰਦੀ ਆ। ਇੱਧਰ ਸਾਡੇ ਕੋਲ ਰਿਹਾਇਸ਼ ਲਈ ਦੋ ਸ਼ੈੱਡ ਆ, ਇਹ ਬਿਲਡਿੰਗ ਬਣਾਈ ਜਾ ਰਹੀ ਆ। 1500 ਬੰਦੇ ਦੇ ਰਹਿਣ ਲਈ ਘਰ ਤਿਆਰ ਹੋ ਰਿਹਾ। ਇੱਧਰ ਸਾਡੇ ਕੋਲ 125 ਬੈੱਡ ਲੱਗਿਆ ਹੋਇਆ ਇਕੱਲੇ ਬਜ਼ੁਰਗਾਂ ਲਈ। 300-350 ਬੰਦਾ ਸਾਡਾ ਥਰਡ ਫਲੋਰ ਦੇ ਉੱਤੇ ਰਹਿ ਰਿਹਾ। ਫਸਟ ਤੇ ਸੈਕੰਡ ਦੇ ਉੱਤੇ ਭੈਣਾਂ ਨੇ। ਤੁਸੀਂ ਅੰਦਰ ਜਿੰਨੇ ਵੀ ਬੰਦਿਆਂ ਦੇ ਪੈਰਾਂ ਦੇ ਉੱਤੇ ਪੱਟੀਆਂ ਹੋਈਆਂ ਦੇਖੋਗੇ, ਕਿਸੇ ਦੇ ਕੋਈ ਹੱਥ ਦੇ ਉੱਤੇ ਆ, ਸਿਰ ਦੇ ਉੱਤੇ ਆ, ਇਹ ਸਾਰੇ ਬੰਦਿਆਂ ਦੇ ਕੀੜੇ ਪਏ ਹੋਏ। ਇਹ ਆਮ ਘਰਾਂ ਚੋਂ ਆਏ ਹੋਏ ਲੋਕ ਨਹੀਂ ਆ। ਬਹੁਤ ਬੰਦੇ ਪ੍ਰੋਫੈਸਰ ਆ, ਕੋਈ ਟੀਚਰ ਆ, ਕੋਈ ਡਾਕਟਰ ਆ, ਚੰਗੇ ਚੰਗੇ ਘਰਾਂ ਦੇ ਲੋਕ ਆ। ਜਦੋਂ ਇਹਨਾਂ ਦੇ ਆਪਣੇ ਇਹਨਾਂ ਤੋਂ ਮੁੱਖ ਫੇਰ ਲੈਂਦੇ ਆ ਤੇ ਫਿਰ ਇਹ ਬੰਦਿਆਂ ਦੇ ਇਹ ਹਾਲਾਤ ਹੁੰਦੇ ਆ। ਇੱਕ ਸਾਡੇ ਕੋਲੇ ਵੀਰ ਆ, ਉਹਦਾ ਨਾਂ ਅਸ਼ੋਕ ਆ, ਭੋਰਲੇ ਪਿੰਡ ਤੋਂ ਲੈ ਕੇ ਆਏ ਸੀ। ਉਹ ਮੁੰਡਾ 14 ਸਾਲਾਂ ਤੋਂ ਗੇਟ ਦੇ ਕੋਲੇ ਬੰਨ੍ਹਿਆ ਸੀ। ਉੱਥੇ ਉਹਨਾਂ ਦਾ ਕੁੱਤਾ ਬੰਨ੍ਹ ਕੇ ਰੱਖਿਆ ਸੀ, ਉਹ ਆਪਣੀ ਵੀ ਟਾਇਲਟ ਖਾ ਜਾਂਦਾ ਸੀ ਤੇ ਕੁੱਤੇ ਦੀ ਟਾਇਲਟ ਚੱਕ ਕੇ ਖਾ ਜਾਂਦਾ ਸੀ। ਇਦਾਂ ਦੇ ਲੋਕ ਰਹਿ ਰਹੇ ਆ ਸਾਡੇ ਕੋਲੇ ਆ ਕੇ। ਜਦੋਂ ਜਿਹੜੇ ਬਜ਼ੁਰਗ ਲੈ ਕੇ ਆਏ ਜਾਂਦੇ ਆ, ਚਾਹੇ ਉਹ ਬਜ਼ੁਰਗ ਆ, ਚਾਹੇ ਉਹ ਬੱਚੇ, ਚਾਹੇ ਉਹ ਇਸ ਤਰ੍ਹਾਂ ਉਹਨਾਂ ਦੀ ਕੰਡੀਸ਼ਨ ਹੁੰਦੀ। ਬਹੁਤ ਬੰਦਿਆਂ ਦੇ ਕੀੜੇ ਪਏ ਮਿਲੇ। ਇਹ ਅਸੀਂ ਬਾਈ ਨੂੰ ਜਗਰਾਉਂ ਪੁਲ ਦੇ ਕੋਲੋਂ ਲੈ ਕੇ ਆਏ ਸੀ। ਇਹਨਾਂ ਦੇ ਪੂਰੇ ਸਿਰ ਦੇ ਵਿੱਚ ਕੀੜੇ ਪਏ ਸੀ। ਇਸ ਤਰ੍ਹਾਂ ਪੂਰਾ ਜਿਹੜਾ ਸਿਰ ਹੈ ਕੀੜੇ ਖਾ ਗਏ। ਅਸੀਂ ਬਾਬਾ ਜੀ ਨੂੰ ਲੈ ਕੇ ਆਏ ਸੀ ਗੁਰੂ ਘਰ ਦੇ ਬਾਹਰੋਂ। ਗੁਰੂ ਘਰ ਨਹੀਂ ਮਾੜੇ, ਮੰਦਿਰ ਨਹੀਂ ਮਾੜੇ, ਉਹਨਾਂ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਐਂ ਲੱਗਦਾ ਸਾਰਾ ਕੁਝ ਹੀ ਸਾਡਾ। ਉਹ ਇਦਾਂ ਦੇ ਬੰਦਿਆਂ ਨੂੰ ਅੰਦਰ ਨਹੀਂ ਵੜਨ ਦਿੰਦੇ, ਪ੍ਰਸ਼ਾਦਾ ਛਕਣ ਲਈ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ। ਇਹ ਬਾਬਾ ਜੀ ਦਾ ਜਿਹੜਾ ਪੂਰਾ ਪਰਿਵਾਰ ਆ ਅਮਰੀਕਾ ਗਿਆ। ਬਾਪੂ ਜੀ ਆਮਨਬਾੜ ਜਗਰਾਉਂ ਸਿਵਲ ਹਸਪਤਾਲ ਦੇ ਅੰਦਰ ਪਈ, ਲੱਤ ਦੇ ਵਿੱਚ ਕੀੜੇ ਪਏ। ਠੀਕ ਹੋਏ ਬਜ਼ੁਰਗ ਨਾਲ ਸਾਡੀ ਸੇਵਾ ਕਰਾਉਂਦੇ, ਜੇ ਅੰਦਰ 100% ਸੇਵਾ ਹੁੰਦੀ ਆ ਤੇ 60% ਇਹਨਾਂ ਚੋਂ ਠੀਕ ਹੋਏ ਬਜ਼ੁਰਗ ਨਾਲ ਸਾਡੀ ਸੇਵਾ ਕਰਾਉਂਦੇ ਆ। ਜਿਹੜੇ ਬਜ਼ੁਰਗ ਠੀਕ ਨੇ, ਸ਼ਾਮ ਨੂੰ ਉਹ ਥੱਲੇ ਬਹਿ ਕੇ ਪ੍ਰਸ਼ਾਦਾ ਛਕ। 8 ਮਹੀਨਿਆਂ ਦੀ ਪ੍ਰੈਗਨੈਂਟ ਸੀ, ਉਹਦੇ ਬੱਚਾ ਹੋਇਆ, ਉਹ ਬੱਚੀ ਸਾਡੇ ਕੋਲ ਹੀ ਰਹਿ ਰਹੀ ਆ। ਦੇਖ ਲਓ ਆਉਣ ਵਾਲਾ ਸਮਾਂ ਕਿੱਡੇ ਜ਼ਿਆਦਾ ਮਾੜਾ ਹੋਊਗਾ ਨਾ। 50-55 ਬੱਚੇ ਨੇ ਸਾਡੇ ਕੋਲ। ਜਿਹੜੇ ਬੱਚੇ ਠੀਕ ਨੇ ਸਰਕਾਰੀ ਸਕੂਲੇ ਪੜ੍ਹਨ ਲਈ ਭੇਜੇ ਜਾਂਦੇ ਆ, ਡਿਸੇਬਲ ਬੱਚਿਆਂ ਲਈ ਅਲੱਗ ਤੋਂ ਟੀਚਰ ਆਉਂਦੇ ਨੇ।
ਬਹੁਤ ਬੱਚਿਆਂ ਦੇ ਪਰਿਵਾਰ ਦੇ ਮੈਂਬਰ ਹੈਗੇ, ਕਈਆਂ ਦੇ ਨਹੀਂ ਹੈਗੇ। ਜਿਹੜੇ ਡਿਸੇਬਲ ਬੱਚੇ ਹੁੰਦੇ ਆ ਅੱਜ ਕੱਲ੍ਹ, ਉਹਨਾਂ ਨੂੰ ਉਹਨਾਂ ਦੇ ਮਾਪਿਓ ਘਰੋਂ ਕੱਢ ਦਿੰਦੇ ਆ ਜਾਂ ਸਾਂਭਣ ਤੋਂ ਮਨਾ ਕਰ ਦਿੰਦੇ ਵੀ ਅਸੀਂ ਰੱਖ ਨਹੀਂ ਸਕਦੇ। ਉਹੋ ਜਿਹੇ ਬੱਚੇ ਅਸੀਂ ਸੜਕਾਂ ਦੇ ਉੱਤੇ ਬਹੁਤ ਇੱਦਾਂ ਦੇ ਬੱਚੇ ਜਿਹੜੇ ਲੈ ਕੇ ਆਉਂਦੇ ਆ, ਛੋਟੀ ਛੋਟੀਆਂ ਬੱਚੀਆਂ। ਉਹੀ ਬੱਚੇ ਗਲਤ ਬੰਦਿਆਂ ਦੇ ਹੱਥ ਲੱਗ ਜਾਂਦੇ, ਉਹਨਾਂ ਦੀਆਂ ਫਿਰ ਲੱਤਾਂ ਬਾਹਾਂ ਤੋੜ ਕੇ ਭੀਖ ਮੰਗਾਈ ਜਾਂਦੀ। ਇਹ ਜਿਹੜੀ ਸਾਹਮਣੇ ਵਾਲੀ ਤਸਵੀਰ ਆ, ਸਾਡੇ ਕੋਲ 50-55 ਬੱਚੇ ਨੇ। ਆਹ ਜਿਹੜੀ ਨੀਲੇ ਸੂਟ ਵਾਲੀ ਕੁੜੀ ਆ, ਇਹਦਾ ਨਾਂ ਸਾਹਿਬਜੋਤ ਆ। ਇਹਦੀ ਮਦਰ ਦਾ ਜਦੇ ਸਾਨੂੰ ਕਾਲ ਆਇਆ ਕਿ ਮੈਂ ਇੰਨਾ ਜ਼ਿਆਦਾ ਚਿੱਟਾ ਪੀਂਦੀ ਆ, ਮੈਂ ਆਪਦੀ ਕੁੜੀ ਵੇਚ ਦੂੰਗੀ ਜੇ ਤੁਸੀਂ ਮੇਰੀ ਕੁੜੀ ਨਾ ਰੱਖੀ। ਇਹ ਕੁੜੀ ਸਾਨੂੰ ਰੱਖਣੀ ਪਈ। ਇੱਧਰਲੀ ਕੁੜੀ ਆਰਤੀ ਆ, ਇਹ ਜੋਗੀਆਂ ਦੀ ਕੁੜੀ ਆ, 75% ਮੱਚੀ ਹੋਈ ਸੀ, ਇਹਦੇ ਮੰਮੀ ਡੈਡੀ ਜ਼ਖਮ ਦਿਖਾ ਕੇ ਪੈਸੇ ਮੰਗੀ ਗਏ। ਇੱਧਰ ਸਾਡੇ ਕੋਲੇ 150 ਤੋਂ ਪਲੱਸ ਬੈੱਡ ਲੱਗਿਆ ਇਕੱਲਾ ਭੈਣਾਂ ਲਈ। ਜਿਵੇਂ ਬੰਦਿਆਂ ਦੇ ਕੀੜੇ ਪਏ ਮਿਲੇ, ਉਦਾਂ ਹੀ ਸਾਨੂੰ ਭੈਣਾਂ ਦੇ ਕੀੜੇ ਪਏ ਮਿਲੇ।
ਸਾਡੀਆਂ ਮਾਵਾਂ ਦੀ ਹੈ।
ਹੈਲੋ।
ਹੈਲੋ। ਇਹ ਗੁੜੀਆ ਨੂੰ ਕੀ ਪ੍ਰੋਬਲਮ ਸੀ?
ਇਹ ਜਿਹੜੇ ਬੱਚੇ ਆ, ਆ ਜਾਣ ਦੇ ਮਾੜਾ।
ਹਾਂਜੀ, ਆਈ ਜਾਂਦੇ ਨੇ ਸਾਰੇ।
ਆ ਜਾਓ, ਆ ਜਾਓ ਵੀਰੇ। ਓਏ, ਝਾਟੋ। ਇਹ ਜਿਹੜੇ ਬੱਚੇ ਆ, ਬੱਚੇ ਡਿਸੇਬਲ ਆ, ਇਹਨਾਂ ਦੇ ਮਾਪਿਆਂ ਨੇ ਇਹਨਾਂ ਨੂੰ ਪਾਲਣ ਤੋਂ ਮਨਾ ਕਰਤਾ ਵੀ ਅਸੀਂ ਰੱਖ ਨਹੀਂ ਸਕਦੇ। ਜੇ ਇਹ ਬੱਚੇ ਠੀਕ ਹੁੰਦੇ ਤੇ ਉਹਨਾਂ ਨੇ ਕਦੇ ਵੀ ਸਾਨੂੰ ਇਹ ਆਪਦੇ ਜਵਾਕ ਦੇਣੇ ਨਹੀਂ ਸੀ।
ਹਾਂ, ਸਹੀ ਗੱਲ ਆ।
ਛੱਡਣ ਦੀ ਤਾਂ ਦੂਰ ਦੀ ਗੱਲ ਆ, ਘੰਟੇ ਲਈ ਵੀ ਆਪਦੇ ਜਵਾਕ ਸਾਡੇ ਕੋਲ ਛੱਡ ਕੇ ਨਹੀਂ ਸੀ ਜਾਣੇ। ਇਹ ਬੱਚੀ ਕਿਸੇ ਟਾਈਮ ਤੁਰ ਨਹੀਂ ਸੀ ਸਕਦੀ, ਬੜੀ ਵਾਹਿਗੁਰੂ ਦੀ ਕਿਰਪਾ ਹੁਣ ਤੁਰਨ ਲੱਗ ਗਈ। ਹੁਣ ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਹੁਣ ਕਹਿੰਦੇ ਤਾੜੀ ਨਹੀਂ ਮਾਰਨੀ ਆਉਂਦੀ ਤੈਨੂੰ, ਤਾੜੀ ਗਿੱਧਾ ਨਹੀਂ ਪਾਉਣੀ ਆਉਂਦੀ, ਗਿੱਧਾ ਗਿੱਧਾ ਤਾਂ ਪਾ ਦੇ ਮਾੜਾ ਗਿੱਧਾ।
ਗਿੱਧਾ ਪਾ ਦੋ, ਪਾ ਦੋ।
ਤਾੜੀ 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 ਤਾੜੀ
ਵੈਰੀ ਗੁੱਡ।
ਉਹ ਕਲੈਪਿੰਗ ਕਰਦੇ ਦੀਦੀ, ਦੀਦੀ ਕਲੈਪਿੰਗ ਕਰਦੇ ਪੁੱਤ।
ਤੇ ਭੰਗੜਾ ਤਾਂ ਪਾ ਲਈ ਬਣੇ ਤਾਂ ਭੰਗੜਾ ਭੰਗੜਾ ਨੱਚ ਗਾ ਤੇ ਨੱਚ ਕੇ ਵੀ ਦਿਖਾਉਂਦੀ ਆ ਇਹ। ਇੱਦਾਂ ਬੜੀ ਵਾਹਿਗੁਰੂ ਦੀ ਕਿਰਪਾ ਹੋਣੀ, ਸਾਰੇ ਬੱਚੇ ਠੀਕ ਆ। ਇਹ ਜਿਹੜੀ ਪਰੇ ਵਾਲੀ ਬੱਚੀ ਹੈ, ਇਹ ਬੱਚੀ ਬਲਾਈਂਡ ਆ। ਇਹਦੇ ਮਾਪਿਆਂ ਨੇ ਇਹਨੂੰ ਪਾਲਣ ਤੋਂ ਹੀ ਮਨਾ ਕਰਤਾ।
ਓਕੇ।
ਜੇ ਇਹੀ ਬੱਚੇ ਠੀਕ ਹੁੰਦੇ, ਇਹੀ ਬੱਚੇ ਗਲਤ ਬੰਦਿਆਂ ਦੇ ਹੱਥ ਲੱਗ ਜਾਂਦੇ, ਇਹੀ ਬੱਚਿਆਂ ਨਾਲ ਲੱਤਾਂ ਬਾਹਾਂ ਤੋੜ ਕੇ ਭੀਖ ਮੰਗਾਈ ਜਾਂਦੀ ਹੈ, ਰੇਪ ਵਗੈਰਾ ਕੀਤਾ ਜਾਂਦਾ। ਛੋਟੇ ਛੋਟੇ ਬੱਚੇ ਆ। ਉਹ ਪਰੇ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਭੈਣ ਰੂਹੀ ਆ, ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਆਦੀਵਾਸੀ ਜੀਵਨ ਬਤੀਤ ਕਰਦੀ ਸੀ, ਸੜਕ ਦੇ ਉੱਤੇ ਰਹਿ ਰਹੀ ਸੀ। ਲੋਕ ਬਹੁਤ ਜ਼ਿਆਦਾ ਮੈਂਟਲੀ ਟੌਰਚਰ ਕਰਦੇ ਸੀ। ਇਹਨਾਂ ਨੂੰ ਛੇੜਿਓ, ਇਹਨੇ ਖੇਡਣਾ ਖੇਡਣਾ ਆ। ਚੱਲ ਆ ਜਾ, ਚੱਲ ਆ ਜਾ, ਆ ਜਾ। ਅੜੀ ਚੱਕ ਲਓ ਮਾੜਾ। ਹਾਂ, ਖਿੱਚ ਗਈ ਆ, ਚੱਲ ਆ ਜਾ, ਚੱਲ ਆ ਜਾ।
ਹੱਥ ਨਹੀਂ ਲਾਉਣ ਦਿੰਦੇ ਵੀਰ ਜੀ ਇਹ, ਹੱਥ ਨਹੀਂ ਲਾਉਣ ਦਿੰਦੇ।
ਖਿੱਚ ਗਈ, ਖਿੱਚ, ਚੱਲ ਜਾ ਜਾ ਜਾ। ਇੱਕ ਅਸੀਂ ਬੇਬੇ ਲੈ ਕੇ ਆਏ ਜਲੰਧਰ ਤੋਂ, ਉਹ ਅੱਖਾਂ ਤੋਂ ਬਲਾਈਂਡ ਸੀ ਬੇਬੇ। ਬੇਬੇ ਨੇ ਪਾਣੀ ਮੰਗਿਆ, ਮੈਨੂੰ ਪਾਣੀ ਦੇ ਦੇ ਪੀਣ ਨੂੰ। ਕਿਸੇ ਨੇ ਬੋਤਲ 'ਚ ਬਾਥਰੂਮ ਹੀ ਭਰ ਕੇ ਦੇ ਦਿੱਤੀ। ਉਹੀ ਅਸੀਂ ਕੁੜੀ ਨੂੰ ਲੈ ਕੇ ਆਏ, ਤਕਰੀਬਨ 3 ਸਾਲਾਂ ਤੋਂ ਬੈੱਡ ਦੇ ਉੱਤੇ ਪਈ ਹੈ।
ਵਾਹਿਗੁਰੂ।
ਉਹਦੀ ਪੂਰੀ ਬੈਕ ਸਾਈਡ ਕੀੜੇ ਖਾ ਗਏ। ਜਦੋਂ ਲੈ ਕੇ ਆਏ ਆ ਤੇ ਉਹਦੇ ਪੂਰੀ ਬੈਕ ਸਾਈਡ ਕੀੜਿਆਂ ਨੇ ਖਾਧੀ, ਇੰਨਾ ਇੰਨਾ ਸਲਵਾਰ ਦੇ ਨਾਲ ਅੰਦਰ ਵੜਿਆ ਹੋਇਆ ਸੀ, ਪੂਰੀ ਵੱਢੀ ਪਈ ਸੀ। ਗੱਦਾ ਤੱਕ ਉਹਦੇ ਕੀੜੇ ਖਾ ਗਏ, ਇੰਨੇ ਜ਼ਿਆਦਾ ਕੀੜਿਆਂ ਨੇ ਖਾਧੀ ਹੋਈ ਸੀ। ਅਸੀਂ ਇੱਕ ਭੈਣ ਨੂੰ ਲੈ ਕੇ ਆਏ ਜਲੰਧਰ ਸਿਵਲ ਹਸਪਤਾਲ ਦੇ ਅੰਦਰੋਂ, ਇਹਦੀ ਪੂਰੀ ਬਾਂਹ ਦੇ ਵਿੱਚ ਕੀੜੇ ਪਏ ਸੀ, ਇਸ ਤਰ੍ਹਾਂ ਇਹਦੀ ਪੂਰੀ ਬਾਂਹ ਕੀੜੇ ਖਾ ਗਏ।
ਮੈਂ ਵੀ ਜੀ ਅੰਦਰ ਨੂੰ।
ਲੋਕਾਂ ਦਾ ਖੂਨ ਚਿੱਟਾ ਹੋਈ ਜਾਂਦਾ, ਤਾਂਹੀਓ ਇਹ ਹਾਲਾਤ ਹੋ ਰਹੇ। ਜਿਵੇਂ ਜਿਵੇਂ ਟੈਕਨੋਲੋਜੀ ਵਧੀ, ਉਵੇਂ ਉਵੇਂ ਬੰਦਿਆਂ ਦਾ ਬੇੜਾ ਗਰਕ ਹੋਇਆ। ਬਹੁਤ ਬੰਦਿਆਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਜਦੋਂ ਅਸੀਂ ਪੇਸ਼ੈਂਟ ਦੀ ਕਿਸੇ ਦੀ ਡੈਥ ਹੋ ਜਾਂਦੀ ਹੈ, ਅਸੀਂ ਡੈੱਡ ਬੋਡੀ ਰੋਕ ਕੇ ਰੱਖਦੇ ਹਾਂ 4-5 ਦਿਨ ਵੀ ਸ਼ਾਇਦ ਕੋਈ ਆ ਜਾਵੇ। ਜਦੇ ਆਉਂਦੇ ਆ, ਬਹੁਤ ਬੰਦੇ ਆ ਜਾਂਦੇ ਜਿਨ੍ਹਾਂ ਜ਼ਮੀਰ ਜਾਗਦਾ, ਜਿਨ੍ਹਾਂ ਜ਼ਮੀਰ ਮਰਿਆ, ਉਹ ਕਹਿੰਦੇ ਵੀ ਤੁਸੀਂ ਫੂਕ ਦਿਓ, ਸਾਡਾ ਕੋਈ ਕੁਛ ਨਹੀਂ ਲੱਗਦਾ, ਬਲਕਿ ਮਰਨਾ ਕੱਲ੍ਹ ਉਹਨਾਂ ਨੇ ਵੀ। ਇਹ ਵਾਰੀ ਆਪੋ ਆਪਣੀ ਆ, ਜਿੱਦਾਂ ਦਾ ਕੋਈ ਕਰੀ ਜਾਂਦਾ ਉਦਾਂ ਦੀ ਭਰੀ ਜਾਂਦਾ। ਜਦੋਂ ਆਪਣੇ ਨਾਲ ਕੋਈ ਮਾੜਾ ਮੋਟਾ ਕੋਈ ਆਪਣੇ ਘਰੇ ਪ੍ਰੋਬਲਮ ਆ ਜਾਂਦੀ ਆ, ਆਪਾਂ ਰੱਬ ਨੂੰ ਉਹਦੇ ਪਲੋਸਣ ਲੱਗ ਜਾਂਦੇ ਆ ਵੀ ਰੱਬਾ, ਅਸੀਂ ਤਾਂ ਕਿਸੇ ਦਾ ਕੋਈ ਮਾੜਾ ਕੀਤਾ ਨਹੀਂ। ਉਹ ਤੁਸੀਂ ਉਹਦੇ ਨਹੀਂ ਕੋਈ ਕਿਸੇ ਦਾ ਮਾੜਾ ਕੀਤਾ ਹੁੰਦਾ, ਜਿਹੜਾ ਪਹਿਲਾਂ ਕੀਤਾ ਉਹ ਤਾਂ ਤੁਹਾਨੂੰ ਫਲ ਅੱਜ ਮਿਲਿਆ। ਇਹ ਪ੍ਰੋਬਲਮ ਹੈ। ਬਹੁਤ ਬੰਦੇ ਸਾਡੇ ਕੋਲ ਉਰੇ, ਇੱਕ ਸਾਡੇ ਕੋਲ ਬਾਪੂ ਜਤਿੰਦਰ ਸਿੰਘ ਵੈਦਵਾਨ ਦੀ ਬੇਟੀ ਆ, ਭੈਣ ਪ੍ਰਿਯੰਕਾ ਗਾਂਧੀ ਦੀ ਕਲਾਸਮੇਟ। ਉਹਦੇ ਫਾਦਰ ਸਾਹਿਬ ਨੂੰ 75,000 ਰੁਪਏ ਪੈਨਸ਼ਨ ਆਉਂਦੀ ਸੀ। 4 ਕਰੋੜ 80 ਲੱਖ ਰੁਪਏ ਦੀ ਚੋਰੀ ਹੋਈ ਸੀ ਉਹਨਾਂ ਕੋਲ। ਭਰਾ ਉਹਨਾਂ ਦਾ ਐਮਡੀ ਡਾਕਟਰ ਸੀ, ਘਰੇ ਪਏ ਪਏ ਦੀ ਅੱਧੀ ਬੋਡੀ ਕੀੜੇ ਖਾ ਕੇ, ਉਹਨਾਂ ਨੂੰ ਪਤਾ ਹੀ। ਪੈਸਾ ਮੈਟਰ ਨਹੀਂ ਕਰਦਾ ਬੰਦੇ ਕੋਲੇ ਕਿੰਨਾ, ਮੈਟਰ ਕਰਦਾ ਕਿ ਉਹਦੇ ਪਰਿਵਾਰ ਨੂੰ ਕਿੰਨਾ ਸਾਂਭ।
ਅਸੀਂ ਚਾਹੁੰਦੇ ਹਾਂ, ਅਸੀਂ ਤਾਂ ਆਪ ਸਾਰੇ 10-10, 12-12 ਪੜ੍ਹੇ ਆ, ਕੋਈ ਅਸੀਂ ਸ਼ੁਰੂ ਤੋਂ ਕੋਈ ਸੇਵਾ ਕਰਨ ਵਾਲੇ ਨਹੀਂ ਸੀ, ਹਨਾ। ਤੇ ਮਹਾਰਾਜ ਨੇ ਇੱਕ ਲਾਈਨ ਚੁਣੀ, ਬਾਈ ਦੇ ਨਾਲ ਰਹਿੰਦੇ ਰਹੇ ਹਾਂ, ਉਦੋਂ ਤੋਂ ਲੈ ਕੇ ਅੱਜ ਤੱਕ ਨਾਲ ਹੀ ਆ। ਬੜੀ ਵਾਹਿਗੁਰੂ ਦੀ ਕਿਰਪਾ, ਅਸੀਂ ਟਾਈਮ ਦੇ ਸਕਦੇ। ਇੱਥੇ ਲੋਕ ਸਾਡੇ ਕੋਲ ਬਹੁਤ ਸਾਰੇ ਆਉਂਦੇ ਆ, ਜਿਹੜੇ ਸੇਵਾ ਕਰਾਉਣ ਆਉਂਦੇ ਆ, ਕੋਈ ਪਿੰਡਾਂ ਦੇ ਵਿੱਚੋਂ ਆ ਗਿਆ, ਕੋਈ ਕਿਵੇਂ ਆ। ਜਿਹਨੇ ਜੇ ਤੋਂ ਮਹਾਰਾਜ ਨੇ ਜਿੰਨੀ ਸੇਵਾ ਲੈਣੀ ਉਹਨੇ ਲੈ ਹੀ ਲੈਣੀ ਹੈ, ਕਿਹੜੇ ਰੂਪ 'ਚ ਲੈਣੀ ਹੈ ਉਹਨੂੰ ਪਤਾ। ਬੰਦਾ ਕਿਸੇ ਲਈ ਕੋਈ ਕੁਝ ਨਹੀਂ ਕਰ ਸਕਦਾ, ਸਮਾਂ ਹੀ ਸਾਰਾ ਕੁਝ ਕਰਾਉਂਦਾ। ਹੁਣ ਬਹੁਤ ਇੱਕ ਸਾਡੇ ਕੋਲ ਮਾਤਾ ਉਹਦਾ ਨਾਂ ਸ਼ਿਮਲਾ ਦੇਵੀ ਹੈ, ਢੰਡਰੀਆਂ ਪਿੰਡ ਤੋਂ ਲੈ ਕੇ ਆਈ ਸੀ। ਬੇਬੇ ਦਾ ਜਦੋਂ ਵਿਆਹ ਹੋਇਆ ਸੀ ਤਾਂ ਸੋਨੇ ਦੇ ਭਾਂਡਿਆਂ 'ਚ ਪਾਣੀ ਵਾਰਨ ਗਿਆ ਸੀ। ਪੂਰੇ ਕਹਿੰਦੇ ਕਿ ਹਾਂ ਦੇ ਪਰਿਵਾਰ ਨੇ ਦਿੱਤੀ ਹੈ। 18-19 ਕਿੱਲੇ ਜ਼ਮੀਨ ਦੇ ਵੀ ਰਿਸ਼ਤੇਦਾਰ ਜ਼ਮੀਨ ਵਾਹੀ ਜਾਂਦੇ, ਪਰ ਬੇਬੇ ਨੂੰ ਕਿਸੇ ਨੇ ਸਾਂਭਿਆ। ਬੇਬੇ 20-25 ਸਾਲਾਂ ਤੋਂ ਨਹਾਤੀ ਨਹੀਂ ਸੀ। ਉਹਦੇ ਸਿਰ ਦੇ ਉੱਤੇ ਜਟਾਵਾਂ, ਲੋਕ ਚਮਚੇ ਤੱਕ ਚੱਕ ਕੇ ਲੈ ਗਏ ਉਹਦੇ ਘਰੋਂ। ਬਹੁਤ ਆਉਣ ਵਾਲਾ ਸਮਾਂ ਤਾਂ ਹੋਰ ਵੀ ਜ਼ਿਆਦਾ ਮਾੜਾ। ਅੱਜ ਅਸੀਂ 1500 ਬੰਦੇ ਦੇ ਲਈ ਬਿਲਡਿੰਗ ਬਣਾ ਰਹੇ ਹਾਂ, ਕੱਲ੍ਹ ਨੂੰ 15,000 ਬੰਦਾ ਵੀ ਹੋ ਜੂ। ਕੀ ਇਹ ਲੋਕ ਸੜਕਾਂ ਦੇ ਉੱਤੇ ਆਉਣੋਂ ਬੰਦ ਹੋ ਜਾਣਗੇ? ਨਹੀਂ। ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਅਵੇਅਰਨੈਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਉਹ ਸਾਰਾ ਸਿਸਟਮ ਬੰਦ ਹੋ ਸਕਦਾ।
Sibia Couple.
ਦੇਖੋ,
ਹੈਲੋ, ਸਤਿ ਸ਼੍ਰੀ ਅਕਾਲ। ਨਾ ਦੇਖੋ, ਨਾ ਸਾਂਭ ਕੇ ਤਾਂ ਦੇਖੇ,
ਹਾਂ, ਨਹੀਂ ਨਹੀਂ, ਬਹੁਤ
ਆਮ ਬੰਦਾ ਨਹੀਂ ਲੁੱਕ ਆਫਟਰ ਕਰ ਸਕਦਾ ਇੰਨੀ।
ਕੋਈ ਸਾਂਭ ਕੇ ਤਾਂ ਦੇਖੇ ਨਾ,
ਬਾਕੀ ਇੰਨੀ ਇੰਨਾ ਨਾਲ ਉਹ ਨੇ ਕਿੰਨਾ ਸਟਾਫ।
ਕੋਈ ਸਹੀ ਸਲਾਮਤ ਨੂੰ ਸਾਂਭ ਕੇ ਦਿਖਾ ਦੇ ਬਜ਼ੁਰਗ। ਇਹ ਤਾਂ ਫੇਰ ਵੀ ਕਿੰਨੀ ਕਿੰਨੀ ਚੀਜ਼ ਆ ਨਾ, ਕਿਸੇ ਦੇ ਕੀੜੇ ਪਏ ਨੇ, ਕੋਈ ਕਿਵੇਂ ਡਿਫੈਕਟਡ ਆ।
ਹਾਂ। ਹੂੰ। ਬਾਕੀ ਸਿਕਿਉਰਿਟੀ ਕਿੰਨੀ ਹੈ?
ਬਹੁਤ ਕਰਦੇ ਪਏ, ਬਹੁਤ ਕਰਦੇ, ਬਹੁਤ ਸਿਕਿਉਰਿਟੀ ਹੈ।
ਸਿਕਿਉਰਿਟੀ ਕਿੰਨੀ ਹੈ ਜੀ? ਹਾਂ, ਪੂਰੀ ਸੇਫਟੀ ਹੈ, ਪੂਰੀ ਸੇਫਟੀ।
ਸਫਾਈ ਬਹੁਤ ਜ਼ਿਆਦੇ। ਹਾਂ, ਇੰਨੀ ਤਾਂ ਆਪਣੇ ਘਰੇ ਨਹੀਂ ਹੁੰਦੀ ਜਿੰਨੀ ਆਪਾਂ ਇੱਥੇ ਦੇਖ ਰਹੇ ਹਾਂ।
ਸਫਾਈ ਬਹੁਤ ਆ, ਸੇਫਟੀ ਬਹੁਤ ਆ।
ਰੂਹ ਕੰਬਾਉਣ ਵਾਲੀਆਂ ਹਨਾ ਦੇਖੋ, ਹੁੰਦਾ ਇੱਕ ਦਿਨ ਪਤਾ ਵੀ ਨਹੀਂ ਹੁੰਦਾ ਵੀ ਇੰਨਾ ਕੁਝ ਵੀ ਹੁੰਦਾ।
ਆਹਾ 1500 ਬੰਦੇ ਲਈ ਬਣਦਾ ਹੋਊ ਨਾ ਸਾਰਾ। ਆ ਸਾਰੀ ਸੰਗਤ ਵਿਜ਼ਿਟ ਕਰਨ ਆ ਜਾਂਦੀ ਹੈ ਐਤਵਾਰ ਨੂੰ, ਹਨਾ, ਸੇਵਾ ਕਰਨ ਆਉਂਦੇ ਨੇ ਸਾਰੇ। ਤਾਂ ਤੁਸੀਂ ਵੀ ਜ਼ਰੂਰ ਆਇਆ ਕਰੋ, ਕਿਉਂਕਿ ਇੱਥੇ ਆ ਕੇ ਪਤਾ ਲੱਗਦਾ।
ਕਿੰਨੀ ਬਿਲਡਿੰਗ ਆ, ਕਿੰਨੇ ਬੰਦੇ ਨੇ।
ਬਹੁਤ
ਜੇ ਲੋਕ ਸਹੀ ਸਲਾਮਤ ਹੋਈਏ, ਜਦੋਂ ਉਹਨਾਂ ਨੂੰ ਵੀ ਘਰੇ ਲਿਜਾ ਕੇ ਸਾਂਭਿਆ ਜਾਵੇ ਨਾ, ਤਾਂ ਵੀ ਹੋਰ ਕਿੰਨੇ ਲੋਕ ਆ
ਬਹੁਤ ਮਹਾਰਾਜ ਦੀ ਸੇਵਾ ਬੜੀ ਔਖੀ ਹੈ ਇਹ ਕਰਨੀ।
ਬਹੁਤ ਔਖੀ ਹੈ ਜੀ।
ਹਾਂ, ਤਾਂ ਹੀ
ਇਹ ਰੱਬ ਨੇ ਘੱਲੇ ਇਹ ਬੰਦੇ ਜਿਹੜੇ ਕਰਦੇ ਆ ਨਾ, ਇਹ ਕਿ ਨਹੀਂ, ਸਾਡੇ ਵਰਗੇ ਬੰਦੇ ਕਿੱਥੇ ਕਰ ਸਕਦੇ ਆ?
ਹਾਂ, ਇਹ ਵਾਹਿਗੁਰੂ ਨੇ ਘੱਲੇ ਹੋਏ ਨੇ। ਹਾਂ, ਆਮ ਬੰਦਾ ਨਹੀਂ ਕਰ ਸਕਦਾ ਜੀ
ਨਹੀਂ ਨਹੀਂ ਨਹੀਂ,
ਹਾਂ, ਬੰਦਾ ਨਹੀਂ ਕਰ।
ਇਹ ਵੀ।
ਤਾਂ ਹੀ ਕਹਿੰਦੇ ਹੁੰਦੇ ਵੀ ਮਿੰਟੂ ਵੀਰੇ ਨੂੰ ਇੱਕ ਰੱਬ ਵਰਗੀ ਰੂਹ ਲੱਗਦੀ ਹੈ ਹਨਾ, ਦੇਖ ਕੇ ਅੱਖਾਂ 'ਚੋਂ ਪਾਣੀ ਆ ਜਾਂਦਾ ਵੀ ਕਿਆ ਬੰਦਾ ਹਨਾ ਜਿਹਨੇ ਇੰਨੇ ਲੋਕਾਂ ਨੂੰ ਸਾਂਭਿਆ।
ਹਾਂ ਜੀ, ਅਸੀਂ ਤਾਂ ਰੈਗੂਲਰ, ਅਸੀਂ ਬਾਹਰ ਇੰਗਲੈਂਡ 'ਚ ਰਹਿੰਦੇ ਹਾਂ।
ਅੱਛਾ ਜੀ।
ਇਹਨਾਂ YouTube ਅਸੀਂ ਦੇਖਦੇ ਹਾਂ, ਅਸੀਂ ਪਹਿਲੇ ਵਾਰੀ ਆਏ ਹਾਂ।
ਨਾ ਆਮ ਨਹੀਂ ਕੋਈ
ਓਕੇ।
ਜ਼ਰੂਰੀ ਅਸੀਂ ਕਿ ਜਾ ਕੇ
ਸਾਂਭ ਸਕਦਾ।
ਅੱਛਾ, ਤੁਸੀਂ ਬਾਹਰ ਇੰਗਲੈਂਡ ਤੋਂ ਆਏ ਜੀ?
ਆਵਾਂਗੇ ਇੰਗਲੈਂਡ 'ਚ। ਹਾਂ ਜੀ, ਤੇ ਪਰ ਜਿੰਨਾ ਇਹ ਕਰਦੇ ਆ, ਬਹੁਤ ਕਰਦੇ ਸੀ ਪ੍ਰੋਗਰਾਮ।
ਠੀਕ ਹੈ, ਠੀਕ ਹੈ। ਬਹੁਤ ਕਰਦੇ ਜੀ।
ਇਹਨਾਂ ਦੇਖੇ ਕਿੱਦਾਂ ਕੀੜੇ ਕੌਣ ਕੱਢ ਸਕਦਾ ਇੱਦਾਂ, ਹੈਨਾ?
ਹਾਂਜੀ, ਨਹੀਂ ਕੱਢ ਸਕਦਾ ਜੀ।
ਤੇ ਪਿਆਰ ਨਾਲ ਕਈ ਮੂਹਰੇ ਗਾਲਾਂ ਵੀ ਕੱਢ, ਫਿਰ ਵੀ ਇਹ ਪਿਆਰ ਕਰਦੇ।
ਹਾਂਜੀ ਹਾਂ, ਜਿਹੜਾ ਮੈਂਟਲੀ ਡਿਸੇਬਲ ਬੰਦਾ ਜੀ ਕੁਝ ਵੀ ਕਰ ਸਕਦਾ ਜੀ।
ਬਹੁਤ ਵੱਡੀ ਸੇਵਾ ਹੈ ਇਹਨਾਂ ਦੀ।
ਬਹੁਤ ਵੱਡੀ ਜੀ। ਅੱਛਾ, ਤੁਸੀਂ ਯੂਕੇ ਵਸਨੀਕ ਹੋ ਬਾਪੂ ਜੀ?
ਹਾਂ।
ਠੀਕ ਹੈ, ਠੀਕ ਹੈ।
ਮੈਂ 5 ਸਾਲਾਂ ਦਾ ਹੀ ਚੱਲ ਗਿਆ ਉੱਧਰ ਹੀ।
ਠੀਕ ਹੈ, ਇੱਧਰ
ਉੱਥੇ ਹੀ ਆ ਰਹੀ ਹੈ, ਬਿਲਗੇ ਦੇ ਆ।
ਠੀਕ ਹੈ, ਬਿਲਗਾ।
ਹਾਂ। ਨੂਰ ਮਹਿਲ ਲੱਗੇ ਆ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਮੈਨੂੰ ਬਹੁਤ ਸਿਕਿਉਰਿਟੀ ਬਹੁਤ ਵਧੀਆ ਲੱਗੀ ਬਹੁਤ ਸਿਸਟਮ ਬਹੁਤ, ਇੱਥੇ ਨਹੀਂ ਵੀ ਆ ਸਕਦਾ ਜੀ ਬਿਨਾਂ ਆਪਦੀ ਮਰਜ਼ੀ ਦੇ।
ਵਧੀਆ, ਹਾਂ ਜੀ, ਇੱਥੇ ਆ ਨਹੀਂ ਸਕਦਾ ਕੋਈ। ਨਹੀਂ, ਬਹੁਤ ਵਧੀਆ ਜੀ।
ਹਜੇ ਆਪਾਂ ਜਦੋਂ ਵੀਡੀਓ 'ਚ ਦੇਖਦੇ ਹਾਂ, ਆਪਾਂ ਨੂੰ ਐਂ ਲੱਗਦਾ ਵੀ ਛੋਟਾ ਸਿਸਟਮ ਹੋ ਸਕਦਾ, ਪਰ ਇਹ ਬਹੁਤ ਵੱਡਾ ਸਿਸਟਮ ਹੈ ਜੀ।
ਬਹੁਤ ਵੱਡਾ। ਵੀਡੀਓ 'ਚ ਨਹੀਂ ਲੱਗਦਾ।
ਵੀਡੀਓ 'ਚ ਨਹੀਂ ਲੱਗਦਾ ਇੰਨਾ ਮੈਨੂੰ। ਮੈਂ ਵੀ ਇਹ ਗੱਲ ਨੋਟ ਕਰੀ ਹੈ ਜੀ, ਵੀਡੀਓ 'ਚ ਜਮਾਂ ਹੀ ਲੱਗਦਾ ਜੀ।
ਬਹੁਤ ਵਧੀਆ ਬਣਾਇਆ।
ਹਾਂਜੀ, ਵੀਡੀਓ 'ਚ ਐਵੇਂ ਲੱਗਦਾ ਵੀ ਛੋਟਾ ਸਿਸਟਮ ਹੈ।
ਲੋ ਬਈ ਗਾਈਸ, ਆਪਾਂ ਪਹੁੰਚ ਗਏ ਸੀਗੇ ਘਰ, ਠੀਕ ਹੈ, ਜਾ ਆਏ ਆਪਾਂ ਮਨੁੱਖਤਾ ਦੀ ਸੇਵਾ ਤੇ। ਬਹੁਤ ਲੋਕ ਹੁੰਦੇ ਆ ਨਾ ਜਿਹੜੇ ਮਾੜਾ ਚੰਗਾ ਹੀ ਬੋਲਦੇ ਹੁੰਦੇ ਆ, ਮੈਂ ਕਾਫੀ ਫੇਸਬੁੱਕ ਤੇ ਦੇਖਿਆ ਵੀ ਆ, ਪਰ ਉੱਥੇ ਜਾ ਕੇ ਦੇਖਿਓ, ਐਡਾ ਸਿਸਟਮ ਸੰਭਾਲਣਾ ਹੀ ਬਹੁਤ ਔਖਾ। ਆਪਾਂ ਕਹਿ ਤਾਂ ਦਿੰਦੇ ਹਾਂ, ਮੈਂ ਕਹਿੰਦੀ ਹਾਂ ਵੀ ਤੁਹਾਨੂੰ ਲੱਗਦਾ ਗਾ ਵੀ ਤੁਹਾਨੂੰ, ਚਲੋ ਤੁਸੀਂ ਐਂ ਕਹਿੰਦੇ ਹੋ ਵੀ ਬੰਦਾ ਕੋਈ ਪੈਸੇ ਖਾਂਦਾ ਜਾਂ ਕੋਈ, ਮੈਂ ਕਹਿੰਦੀ ਹਾਂ ਬਈ ਤੁਸੀਂ ਇੱਕ ਬੰਦੇ ਨੂੰ, ਸਹੀ ਸਲਾਮਤ ਬੰਦੇ ਨੂੰ ਆਪਦੇ ਘਰੇ ਸਾਂਭ ਕੇ ਦਿਖਾ ਦਿਓ ਬਸ। ਉਹ ਤਾਂ ਫੇਰ ਵੀ ਦੇਖ ਲਓ ਕੀੜੇ ਪਏ ਨੇ ਲੋਕਾਂ ਦੇ, ਹੈ ਨਾ। ਤੁਸੀਂ ਇਹ ਚੀਜ਼ ਕਿਵੇਂ ਕਹਿ ਸਕਦੇ ਹੋ? ਉਸ ਬੰਦੇ ਨੂੰ ਨਾ ਪਰਮਾਤਮਾ ਨੇ ਵੈਸੇ ਬਹੁਤ ਕੁਝ ਦਿੱਤਾ ਹੋਇਆ, ਤਾਂ ਉਹਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਉਹ ਇੱਕ ਰੱਬ ਰੂਪੀ ਇਨਸਾਨ ਆ। ਜਿੰਨਾ ਮੈਂ ਆਪਦੇ ਸੋਸ਼ਲ ਮੀਡੀਆ 'ਤੇ ਜਾਂ ਟੀਵੀ 'ਤੇ ਦੇਖਿਆ ਸੀ, ਉਸ ਤੋਂ ਕਿਤੇ ਜ਼ਿਆਦਾ, ਠੀਕ ਆ, ਉੱਥੇ ਜਾ ਕੇ ਪਤਾ ਲੱਗਦਾ। ਉੱਥੇ ਜਾ ਕੇ ਨਾ ਹੰਝੂ ਆ ਜਾਂਦੇ ਆ ਅੱਖਾਂ 'ਚੋਂ ਦੇਖ ਕੇ। ਜ਼ਰੂਰ ਜਾ ਕੇ ਆਇਓ, ਜਿੰਨੀ ਕੁ ਤੁਸੀਂ ਮਦਦ ਕਰ ਸਕਦੇ ਹੋ ਉਨੀ ਕੁ ਤੁਸੀਂ ਮਦਦ ਕਰਿਓ। ਮੈਨੂੰ ਬਹੁਤ ਵਧੀਆ ਲੱਗਿਆ, ਅੱਜ ਪਹਿਲੀ ਵਾਰ ਮੈਨੂੰ ਇੰਨਾ ਕੁ ਵਧੀਆ ਲੱਗ ਰਿਹਾ ਵੀ ਮੈਂ ਸੱਚੀ ਸੱਚੀ ਸੁਪਨਿਆਂ ਦੇ ਘਰ 'ਚ ਜਾ ਕੇ ਆਈ ਹਾਂ। ਸੱਚੀ ਇੱਕ ਆਪਾਂ ਕਹਿੰਦੇ ਨੇ ਨਰਕ ਸਵਰਗ, ਮੈਂ ਅੱਜ ਸਵਰਗ 'ਚ ਜਾ ਕੇ ਆਈ ਹਾਂ। ਬਸ ਮੈਨੂੰ ਇਹ ਲੱਗ ਰਿਹਾ ਵੀ ਜਿਹੜੇ ਬੰਦੇ ਇੰਨੀ ਸੇਵਾ ਕਰ ਰਹੇ ਆ, ਇਹ ਸੇਵਾ ਦਾ ਨਾ ਕੋਈ ਮੁੱਲ ਨਹੀਂ ਹੈਗਾ। ਜਿਹੜੀ ਇਹ ਸੇਵਾ, ਇਹਦਾ ਕੋਈ ਮੁੱਲ ਨਹੀਂ ਹੈਗਾ। ਮੈਂ ਉਹਨਾਂ ਨੂੰ ਦੇਖ ਕੇ ਮੇਰੀ ਅੱਖਾਂ 'ਚੋਂ ਉਹਦੀ ਪਾਣੀ ਆ ਗਿਆ। ਹਰ ਇੱਕ ਬੰਦਾ ਜਿੰਨੇ ਵੀ ਉੱਥੇ ਜਾਂਦੇ ਆ, ਬਸ ਵਾਹਿਗੁਰੂ ਹੀ ਕਹਿ ਸਕਦੇ ਆ, ਠੀਕ ਆ। ਪਰ ਕਿਸੇ ਨੂੰ ਸਾਂਭਣਾ ਬਹੁਤ ਔਖਾ, ਠੀਕ ਆ। ਕੋਈ ਸਾਂਭ ਸਕਦਾ ਤੇ ਉਹੀ ਬੰਦਾ ਸਾਂਭ ਸਕਦਾ। ਇੰਨੇ ਵੱਡੇ ਸਿਸਟਮ ਨੂੰ ਇਕੱਲੇ ਬੰਦੇ ਨੇ ਹੈਂਡਲ ਕਰਨਾ, ਠੀਕ ਆ। ਜਿੰਨੇ ਵੀ ਭਰਾ ਉਹਨਾਂ ਦੇ ਨਾਲ, ਭੈਣਾਂ ਉਹਨਾਂ ਦੇ ਨਾਲ ਲੱਗੀਆਂ ਹੋਈਆਂ ਨੇ, ਬਈ ਸਲਿਊਟ ਆ ਸਾਰਿਆਂ ਨੂੰ, ਠੀਕ ਆ। ਤੁਸੀਂ ਵੀ ਜ਼ਰੂਰ ਜਾ ਕੇ ਆਇਓ, ਜੇ ਕੋਈ ਜਾ ਕੇ ਆਊਗਾ, ਜ਼ਰੂਰ ਜਾ ਕੇ ਆਇਓ। ਤੇ ਹੁਣ ਆਪਾਂ ਜੁਝਾਰ ਸਿੰਘ ਨੂੰ ਲਿਆਏ ਇੱਧਰ ਰੇਤੇ 'ਚ ਵੀ ਇਹ ਰੇਤੇ 'ਚ ਖੇਡੂਗਾ, ਠੀਕ ਹੈ, ਕਿਉਂਕਿ ਬੱਚਿਆਂ ਨੂੰ ਰੇਤੇ 'ਚ ਵੀ ਖਿਡਾਉਣਾ ਚਾਹੀਦਾ। ਇਹਨੂੰ ਅੱਜ ਮੈਂ ਰੇਤੇ 'ਚ ਖਿਡਾ ਰਹੀ ਹਾਂ, ਜੇ ਖੇਡੂਗਾ ਤਾਂ। ਹੱਥ ਪੈਰ ਜੇ ਤਾਂ ਮਾਰ ਰਿਹਾ ਹੈਗਾ, ਆਪਦੇ ਉੱਪਰ ਵੀ ਪਾ ਲਿਆ। ਆਹ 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 ਰਿੱਕੀ ਗਏ ਮੈਚ ਖੇਡਣ। ਮੈਂ ਕਿਹਾ ਚਲੋ ਮੈਂ ਜੁਝਾਰ ਨੂੰ ਖਿਡਾ ਲਾਂ, ਕਿਉਂਕਿ ਆਉਣ ਸਾਰ ਮੈਂ ਥੋੜ੍ਹਾ ਜਿਹਾ ਰੈਸਟ ਕਰਨ ਲੱਗ ਗਈ। ਮੇਰਾ ਬੀਪੀ ਬਹੁਤ ਜ਼ਿਆਦਾ ਲੋ ਹੋ ਗਿਆ ਸੀਗਾ, ਦਵਾਈ ਲੈਤੀ। ਲੈ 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 ਲੈ।